ਹਾਂ ਹਾਂ
ਦੋ ਸ਼ਬਦ ਕੀ ਕਹਿਣਾ ਚਾਹੋਗੇ ਸਰ?
ਦੇਖੋ, ਆਜ਼ਾਦੀ ਦਿਵਸ ਦੀ ਜਿੱਥੇ ਬਹੁਤ ਬਹੁਤ ਵਧਾਈ ਹੈ ਤੇ ਇੱਥੇ ਆਜ਼ਾਦੀ ਦਿਵਸ ਦੇ ਮੌਕੇ ਤੇ ਇੱਥੇ ਬਠਿੰਡੇ ਆਉਣ ਦਾ ਮੌਕਾ ਮਿਲਿਆ ਤੇ ਬਹੁਤ ਵਧੀਆ ਲੱਗਿਆ।
ਹਾਂਜੀ।
ਜੋ ਪ੍ਰਬੰਧ ਸਾਡੇ ਡੀਸੀ ਸਾਹਿਬ ਤੇ ਮੈਡਮ ਐਸਐਸਪੀ ਕੌਂਡਲ ਜੀ ਇਹਨਾਂ ਨੇ ਕੀਤੇ ਨੇ, ਬਹੁਤ ਹੀ ਵਧੀਆ ਪ੍ਰਬੰਧ ਕੀਤੇ ਨੇ। ਸਾਰਾ ਬਹੁਤ ਹੀ ਅਰੇਂਜਡ, ਬੱਚਿਆਂ ਦਾ ਜਿਹੜਾ ਅ, ਬੱਚਿਆਂ ਨੇ ਕੋਰੀਓਗ੍ਰਾਫੀ ਪੇਸ਼ ਕੀਤੀ ਤੇ ਸ਼ਹੀਦਾਂ ਨੂੰ ਯਾਦ ਕੀਤਾ। ਸੋ ਮੈਂ ਸਮਝਦਾ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਇਸ ਤਰ੍ਹਾਂ ਦੇ ਜਿਹੜੇ ਆਜ਼ਾਦੀ ਦਿਵਸ ਹੈ, ਸਾਡਾ ਗਣਤੰਤਰਤਾ ਦਿਵਸ ਹੈ, ਉੱਥੇ ਵਧੀਆ ਪ੍ਰਬੰਧਾਂ ਦੇ ਨਾਲ ਲੋਕਾਂ ਨੂੰ ਪ੍ਰੇਰਨਾ ਮਿਲਦੀ ਹੈ। ਸੋ ਇਹ ਸਾਡੇ ਦੋਨੋਂ ਹੀ ਆਫੀਸਰ ਸਾਹਿਬਾਨ, ਮੈਂ ਕਹਿ ਸਕਦਾ ਕਿ ਸਾਡੀ ਇਹ ਬਹੁਤ ਵੱਡੀ ਪੰਜਾਬ ਸਰਕਾਰ ਦੇ ਲਈ ਸਾਡੇ ਇਹ ਮਾਣ ਵਾਲੀ ਗੱਲ ਹੈ ਕਿ ਅਜਿਹੇ ਸਾਨੂੰ ਅਫਸਰ ਇੱਥੇ ਬਠਿੰਡਾ ਸ਼ਹਿਰ ਨੂੰ ਮਿਲੇ ਹੋਏ ਨੇ।
ਇੱਕ ਨੰਬਰ ਤੇ ਲਿਆਏ ਜੀ ਡੀਸੀ ਸਾਹਿਬ ਬਠਿੰਡੇ ਨੂੰ।
ਨਹੀਂ, ਅਸੀਂ ਇਹਨਾਂ ਦੀ ਹਰ ਕੰਮ ਨੂੰ ਦੇਖੋ, ਇਹਨਾਂ ਦੀ ਮੈਂ ਇੱਕ ਦੇਖੀ ਹੈ ਕਿ ਜੋ ਕੰਮ ਕਰਨਾ ਹੈ ਤਾਂ ਕਰਨਾ ਹੈ, ਕਿਸੇ ਨੂੰ ਲਾਰਾ ਲੱਪਾ ਨਹੀਂ ਹੈ ਤੇ ਸਾਰੇ ਲੋਕ ਇਹਨਾਂ ਤੋਂ ਸੈਟੀਸਫਾਈ ਨੇ।
ਪੰਜਾਬ 'ਚ ਲਿਆ।
ਸੋ ਇਹ ਕਿਸੇ ਵੀ ਆਫੀਸਰ ਦੀ ਇੱਕ ਬਹੁਤ ਵੱਡੀ ਕੁਆਲਿਟੀ ਹੀ ਹੁੰਦੀ ਹੈ ਕਿ ਲੋਕਾਂ ਨੂੰ ਸੰਤੁਸ਼ਟ ਰੱਖ ਕੇ ਲੋਕਾਂ ਦੀ ਸੇਵਾ ਕਰੀਏ ਤੇ ਸਹੀ ਢੰਗ ਦੇ ਨਾਲ ਸੇਵਾ ਕਰੀਏ। ਜਿਹੜੇ ਦੋਨੋਂ ਹੀ ਆਫੀਸਰ ਸਾਹਿਬਾਨ ਤੇ ਸਾਡੇ ਲਈ ਮਾਣ ਦੀ ਗੱਲ ਹੈ, ਬਹੁਤ ਵਧੀਆ ਢੰਗ ਦੇ ਨਾਲ ਕਰ ਰਹੇ ਨੇ।
Thank you sir.